ਅੱਜ ਸ੍ਰੀ ਖੁਰਾਲਗੜ ਸਾਹਿਬ ਵਿਖੇ ਵਿਸਾਖੀ ਦਾ ਸਲਾਨਾ ਮੇਲਾ ਲੱਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Har Har ਸੋਹ੍ਹ ਕਲੱਬ ਵਲੋਂ ਖੀਰ ਦਾ ਲੰਗਰ ਲਾਇਆ ਗਿਆ। ਡਾਕਟਰ ਲੱਕੀ ਨੇ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ ਔਰ ਸਰਪੰਚ ਸਾਹਿਬ ਭਜਲਾ ਨੇ ਆਪਣੇ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕੀਤਾ ਅਤੇ ਅੱਗੇ ਵੀ ਇਸ ਤਰ੍ਹਾਂ ਦੇ ਸਹਿਯੋਗ ਦੀ ਉਮੀਦ ਕੀਤੀ।
ਇਹ ਜੀ ਖੀਰ ਦੇ ਲੰਗਰ ਆ ਬਾਬਾ ਜੀ ਦੇ ਚੱਲ ਰਹੇ ਤੇ ਸਾਡੇ ਹਲਵਾਈ ਸਾਹਿਬ ਤਿਲਕ ਰਾਜ ਜੀ,
ਉਧਰ ਘੁਮਾ ਦੇ, ਉਧਰ ਭਾਜੀ ਵਰ।
ਡਾਕਟਰ ਸਾਹਿਬ ਲੱਕੀ ਜੀ।
ਆ ਸੇਵਾਦਾਰ ਆ ਜੀ, ਇਹ ਬਾਬੇ ਦੇ ਭਗਤ ਸੇਵਾਦਾਰ ਆ ਜੀ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ।
ਕੱਟ ਕੱਟ ਕੇ ਬਣਾ ਕੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੇ ਪਵਿੱਤਰ ਤਿਉਹਾਰ ਤੇ ਜੀ?
ਸਭ ਤੋਂ ਪਹਿਲਾਂ ਤਾਂ ਸਮੂਹ ਸਾਧ ਸੰਗਤ ਜੀ ਨੂੰ ਅੱਜ ਦੇ ਪਵਿੱਤਰ ਦਿਹਾੜੇ ਵਿਸਾਖੀ ਦੇ ਸ਼ੁਭ ਅਵਸਰ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਸ੍ਰੀ ਖੁਰਾਲਗੜ ਸਾਹਿਬ ਵਿਖੇ ਖੜੇ ਹਾਂ। ਧੰਨ ਧੰਨ ਸ੍ਰੀ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ ਇੱਕ Garhshankar ਇਲਾਕੇ ਤੋਂ ਸ੍ਰੀ ਗੁਰੂ Har Har ਸੋਹੰਗ ਵੈਲਫੇਅਰ ਕਲੱਬ Garhshankar ਬਣਿਆ ਹੋਇਆ ਹੈ। ਸੋ ਸਾਰੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਖੁਰਾਲਗੜ ਸਾਹਿਬ ਵਿਖੇ ਲੰਗਰ ਲਗਾਇਆ ਜਾਂਦਾ ਹਰ ਸਾਲ। ਸੋ ਇਸ ਸਾਲ ਵੀ ਉਸੇ ਹੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਖੀਰ ਦਾ ਲੰਗਰ ਸੰਗਤਾਂ ਵੱਲੋਂ ਲਗਾਇਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਰੋਸ਼ਨ ਮਿਸ਼ਨ ਨਿਰਾਲਾ, ਹੁਣ ਦੇਣਾ ਨੀ ਕਾਲਾ ਵਾਲਾ।
ਹਾਂਜੀ ਸਰ।
ਜੀਣਾ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰੀ ਸੰਗਤ ਅੱਜ ਹੁੰਮ ਹੁਮਾ ਕੇ ਚਰਨ ਛੋਹ ਗੰਗਾ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ ਸਾਹਿਬ ਵਿਖੇ ਦੇਸ਼ ਵਿਦੇਸ਼ ਤੋਂ ਸੰਗਤਾਂ ਤੇ ਪੂਰੇ ਹੀ ਆਪਣੇ ਦੇਸ਼ ਦੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ। ਇਸੇ ਤਰ੍ਹਾਂ ਸਾਡੇ Garhshankar ਤੋਂ Har Har ਸੋਹੰਗ ਰਜਿਸਟਰਡ ਕਲੱਬ ਜਿਹੜਾ ਸਾਡਾ ਹੈਗਾ ਆ, ਉਹ ਹਰੇਕ ਸਾਲ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਾਉਂਦੇ ਆ। ਮੈਂ ਜਿੱਥੇ ਦੇਸ਼ ਵਿਦੇਸ਼ ਦੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਹੀ ਮੈਂ ਜਿਹੜੇ ਸਾਡਾ ਇਹ ਕਲੱਬ ਹੈ Garhshankar ਦਾ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਜਿੱਥੇ ਕਰਦਾ, ਉੱਥੇ ਮੈਂ ਚਾਹਨਾ ਕਿ ਹੁੰਮ ਹੁਮਾ ਕੇ ਸੰਗਤ ਇੱਥੇ ਹਰ ਸਾਲ ਆਵੇ ਤੇ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਚੈਨਲ ਤੋਂ ਆਏ ਸਾਡੇ Paigam-e-Jagat ਦੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਸੰਪਾਦਕ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਥੇ ਕਵਰੇਜ ਕੀਤੀ ਆ ਤੇ ਮੈਂ ਸਾਰਿਆਂ ਦੀ ਸ਼ੁਭ ਇੱਛਾਵਾਂ ਦੇ ਨਾਲ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਕਿ ਤੰਦਰੁਸਤ ਰਹੋ ਤੇ ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।